ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸਿਵੀਆਂ ਜੀ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ ਆ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਭਰਪੂਰ ਸਿੰਘ ਜੀ, ਪਿੰਡ ਸਿਵੀਆਂ, ਡਿਸਟ੍ਰਿਕਟ ਫਰੀਦਕੋਟ ਜੀ।
ਮੋਬਾਈਲ ਨੰਬਰ ਜੀ?
ਅਠਾਸੀ ਤਿੰਨ ਅਠੱਤਰ ਬਹੱਤਰ ਪੰਜ ਸੌ ਸਤੱਤਰ ਜੀ।
ਠੀਕ ਆ ਬਈ, ਘਰ ਦੇ ਹੀ ਆ ਪਸ਼ੂ ਜੀ?
ਘਰ ਦੇ ਪਸ਼ੂ ਹੀ ਹੈ ਜੀ।
ਠੀਕ ਆ ਬਈ, ਇੱਕ ਨੰਬਰ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਦੂਜਾ ਜੀ।
ਕਦੋਂ ਸੂਈ ਹੈ ਜੀ?
ਇਹ ਪੰਜਾਂ ਛੇਆਂ ਦਿਨਾਂ ਦੀ ਸੂਈ ਹੈ ਜੀ।
ਠੀਕ ਹੈ, ਜੇਰ ਡਨ ਹੈ ਜੀ?
ਹਾਂਜੀ ਹਾਂਜੀ।
ਬੱਚਾ ਕੀ ਦਿੱਤਾ ਜੀ?
ਵੱਛਾ ਦਿੱਤਾ ਮਗਰ ਜੀ।
ਠੀਕ ਆ ਬਈ, ਹੁਣ ਭਾਂਡੇ 'ਚ ਕਿੰਨਾ ਦੁੱਧ ਤਿਆਰ ਹੈ ਜੀ?
ਇਹ ਸਤਾਰਾਂ ਕੁ ਲੀਟਰ ਦੁੱਧ ਤਿਆਰ ਆ ਬਸ, ਸੋਲਾਂ ਸੋਲਾਂ ਭਾਵੇਂ ਆਪਦਾ ਮੰਨ ਲਓ ਜੀ, ਸਤਾਰਾਂ ਲੀਟਰ ਤਿਆਰ।
ਜੋ ਕਿ ਸੋਲਾਂ ਜੋਕ ਕੇ ਲੈ ਜਾਓ ਕੋਈ ਵੀ।
ਹਾਂਜੀ ਹਾਂਜੀ, ਸਤਾਰਾਂ ਲੀਟਰ।
ਥਣਾਂ ਦੀ ਓਕੇ ਹੈ ਜੀ?
ਓਕੇ ਜੀ, ਓਕੇ।
ਕੋਈ ਭੂਰ ਛਿੱਟਾ?
ਨਾ ਨਾ, ਵਧੀਆ ਸੈੱਟ ਹੈ ਜੀ।
ਠੰਡੀ ਸੀਲ ਵੀ ਪੂਰੀ ਹੈ?
ਠੰਡੀ ਭਾਵੇਂ ਨਿਆਣਾ ਨਾ ਪਾਓ ਜੀ ਇਹਦਾ।
ਠੀਕ ਹੈ ਬਈ, ਇੱਕ ਆ ਵੈਸੇ ਹੀ ਆ ਬੂਬੀ ਜੀ, ਚੱਲਦੀ ਚੁਲਦੀ ਤਾਂ ਨਹੀਂ ਜੀ ਆ ਇਹ?
ਨਹੀਂ, ਇਹ ਇਹ ਨਹੀਂ ਚੱਲਦੀ ਜੀ, ਵੈਸੇ ਹੀ ਹੈ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਬਾਈ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਹੈ ਜੀ, ਪੰਜ ਦਿਨ ਸਮਾਂ ਬਾਈ ਦੱਸਦਾ ਸੂਈ ਨੂੰ ਟਾਈਮ ਹੋ ਗਿਆ ਜੀ। ਬੱਚਾ ਮਗਰ ਆ ਜਾਂਦਾ ਜੀ ਵੱਛਾ। ਬਾਈ ਕਹਿੰਦਾ ਦੁੱਧ ਸਤਾਰਾਂ ਕਿਲੋ ਆ ਜੀ, ਸੋਲਾਂ ਕਿਲੋ ਮੇਰੇ ਘਰੇ ਕੋਈ ਵੀ ਵੀਰ ਜੋਖ ਕੇ ਲੈ ਜੇ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਵੀਰ ਚਵਾਈ ਕਰ ਸਕਦਾ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਰੰਗ ਪ੍ਰਿੰਟ ਬਰੀਡ ਦੀ ਪੂਰੀ ਚੰਗੀ ਆ ਜੀ। ਥਣ ਕੱਲਾ ਕੱਲਾ ਨਿਖੜਵਾ ਲਈ ਵੀਰੇ ਇੱਧਰ ਨੂੰ। ਬਾਕੀ ਬਾਈ ਕਹਿੰਦਾ ਠੰਡੀ ਸੀਲ ਪੂਰੀ ਆ, ਚਾਹੇ ਕੋਈ ਵੀਰ ਨਿਆਣਾ ਪਾਉਣਾ ਹੋਵੇ ਪਾ ਲੇ ਤੇ ਜੇ ਨਾ ਪਾਉਣਾ ਹੋਵੇ ਤਾਂ ਨਾ ਪਾਵੇ ਜੀ। ਹੋਰ ਛੋਟੀ ਜਿਹੀ ਫੋਟ ਆ ਇੱਕ ਜੀ, ਚੱਲਦੀ ਨਹੀਂ ਪਰ ਤੁਹਾਨੂੰ ਨੇੜੇ ਤੋਂ ਦਿਖਾ ਦਿੱਤੀ ਆ। ਬਈ ਪਿਛਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਜੀ ਇਹਨੇ?
ਪਿਛਲੇ ਸੂਏ ਬਾਈ ਤੋਕੜ ਲਈ ਸੀ ਅਸੀਂ, ਉਦੋਂ ਤੇਈ ਚੌਵੀ ਕਿਲੋ ਦੁੱਧ ਸੀਗਾ ਜੀ।
ਤੋਕੜ ਦੇ ਥੱਲੇ।
ਤੋਕੜ ਦਾ ਜੀ।
ਠੀਕ ਆ ਬਈ, ਐਤਕੀ ਕਿੰਨਾ ਪਾਜੂ?
ਐਤਕੀ ਜੀ ਬਾਈ ਤੇਈ ਤਾਂ ਮੰਨੋ, ਜਾਂ ਹੋ ਸਕਦਾ ਚੌਵੀ ਤੋਂ ਵੱਧ ਵੀ ਜਾ ਵੜੇ ਵੇ, ਬਸ ਸੇਵਾ ਤੇ ਆ, ਪਰ ਆਪਾਂ ਅੱਜ ਦਾ ਦੁੱਧ ਦੱਸਦੇ ਹਾਂ ਜੀ।
ਬਾਕੀ ਸੇਵਾ ਦੇ ਸਿਰ ਤੇ। ਠੀਕ ਆ ਬਈ, ਜਿਹੜਾ ਅੱਜ ਦਾ ਦੁੱਧ ਬਾਈ ਕਹਿੰਦਾ ਸਤਾਰਾਂ ਜੀ, ਅੱਗੇ ਤੁਹਾਡੀ ਸੇਵਾ ਦੇ ਸਿਰ ਤੇ ਆ, ਪਰ ਬਰੀਡ ਵਾਈਜ਼ ਪੂਰੀ ਕਰਮ ਵਾਲੀ ਚੰਗੀ ਆ। ਡਿਮਾਂਡ ਵੀਰੇ ਕੀ ਰਹਿਣ ਵਾਲੀ ਜੀ?
ਪੈਂਹਠ ਹਜ਼ਾਰ ਰੁਪਈਆ ਜੀ।
ਹੋ ਜੂ ਮਾਨਤਾਨ ਜੀ?
ਕਰ ਦਿਆਂਗੇ ਮਾਨਤਾ ਕਰ।
ਠੀਕ ਆ ਜੀ, ਪੈਂਹਠ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ ਜੀ, ਬਾਕੀ ਲੈਸ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ। ਦੋ ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਤੀਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਜੀ ਇਹ?
ਇਹ ਡੇਢ ਤੋਂ ਪੌਣੇ ਦੋ ਮਹੀਨੇ ਹੋ ਗਏ ਜੀ।
ਡੇਢ ਤੋਂ ਪੌਣੇ ਦੋ। ਠੀਕ ਆ ਬਾਈ, ਤੇ ਬੱਚਾ ਜੀ ਇਹਦਾ?
ਬੱਚਾ ਵੱਛੀ ਸੀਗੀ, ਉਹ ਮਰ ਗਈ ਜੀ।
ਮਰ ਗਈ ਜੀ। ਠੀਕ ਆ ਬਾਈ, ਜਿਹੜਾ ਹੁਣ ਭਾਂਡੇ ਵਾਲਾ ਦੁੱਧ ਕਿੰਨਾ ਤਿਆਰ ਹੈ ਜੀ?
ਭਾਂਡੇ ਵਾਲਾ ਜੀ ਸਤਾਰਾਂ ਲੀਟਰ ਆ, ਪਰ ਸੋਲਾਂ ਦੱਸਦੇ ਹਾਂ ਆਪਾਂ ਜੀ।
ਇਹਦੇ ਥੱਲੋਂ ਵੀ ਸੋਲਾਂ ਜੋਕ ਕੇ ਦੇ ਦਾਂਗੇ।
ਸੋਲਾਂ ਸੋਲਾਂ ਜੀ।
ਸੱਜਰ ਨੇ ਕਿੰਨਾ ਕੁ ਦਿੱਤਾ ਬਾਈ?
ਸੱਜਰ ਨੇ ਤਾਂ ਬਸ ਵੀਹ ਕਿਲੋ ਦਿੱਤਾ ਜੀ।
ਠੀਕ ਹੈ ਜੀ, ਥਣਾਂ ਦੀ ਡਨ ਹੈ ਜੀ?
ਥਣਾਂ ਦੀ ਪਿਛਲੇ ਥਣ ਚੋਂ ਜੀ ਧਾਰਾਂ ਘੱਟ ਆ।
ਕਿੰਨੀ ਹੈ ਜੀ?
ਬਾਪ ਦਾ ਭਾਵੇਂ ਤਿਲ ਮੰਨ ਲਓ, ਕੋ ਮਰਜ਼ੀ ਕਰੋ ਜੀ, ਧਾਰਾਂ ਘੱਟ ਆ, ਤਿਲ ਮੰਨ ਕੇ ਆ ਜਾਓ ਭਾਵੇਂ।
ਤਿਲ ਮੰਨ ਕੇ ਆਉਣ ਜੀ। ਚਲੋ ਧਾਰਾਂ ਜਿੰਨੀਆਂ ਮਰਜ਼ੀ ਦਿਖਾਣ।
ਹਾਂਜੀ ਹਾਂਜੀ, ਧਾਰਾਂ ਘੱਟ ਆਊ, ਪਰ ਆਪਦਾ ਤਿਲ ਮੰਨ ਲਿਓ।
ਠੀਕ ਹੈ ਜੀ, ਠੀਕ ਹੈ ਬਾਈ, ਤੋਰ ਕੇ ਦਿਖਾ ਦਈਏ ਵੀ।
ਬਾਈ ਕਹਿੰਦਾ ਇੱਕ ਥਣ ਚੋਂ ਧਾਰਾਂ ਘੱਟ ਆ, ਪਰ ਆਪਾਂ ਤਿਲ ਮੰਨ ਕੇ ਦੇਣੀ ਆ, ਤੁਸੀਂ ਤਿਲ ਹੀ ਮੰਨ ਕੇ ਆਇਓ, ਕਿਉਂਕਿ ਥੋੜ੍ਹੀਆਂ ਜਿਹੀਆਂ ਬਾਈ ਦੱਸਦਾ ਕਿ ਚੋਣ ਤੇ ਧਾਰਾਂ ਘਟਦੀਆਂ ਨੇ। ਬਾਕੀ ਵੀਰੇ ਤਸੱਲੀ ਤੁਸੀਂ ਆਪਦੀ ਕਰ ਲਿਓ। ਜਿਹੜਾ ਨੈਟ ਦੁੱਧ ਤਿਆਰ ਹੋਊਗਾ ਉਹ ਸੋਲਾਂ ਤੋਂ ਸਤਾਰਾਂ ਕਿਲੋ ਤਿਆਰ ਆ ਜੀ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ। ਬਾ ਕੋਈ ਗੱਲ ਨਹੀਂ, ਬੰਨ ਲਈ, ਥੋੜ੍ਹਾ ਜਿਹਾ ਡਰਦੇ ਆ ਜੀ ਪਸ਼ੂ। ਠੰਡੀ ਸੀਲ ਪੂਰੀ ਆ ਬਾਈ?
ਠੰਡੀ ਪੂਰੀ ਹੈ ਜੀ, ਥਣ ਥੁਣ ਪੂਰੀ ਪੋਲੀ ਧਾਰ ਸੈੱਟ ਆ ਜੀ।
ਠੀਕ, ਪੂਰੀ। ਨਿਆਣੇ ਦੀ ਲੋੜ ਹੁੰਦੀ ਕਿ ਨਹੀਂ ਬਾਈ?
ਨਹੀਂ, ਉਹ ਨਿਆਣੇ ਦੀ ਲੋੜ ਹੈ ਨਹੀਂ, ਪਰ ਇਹਦੇ ਪਾਉਂਦੇ ਅਸੀਂ, ਉਹਦੇ ਉਹਦੇ ਨਹੀਂ ਪਾਉਂਦੇ, ਇਹਦੇ ਪਾ ਦਿੰਨੇ ਆ ਜੀ।
ਪਾ, ਠੀਕ ਆ, ਪਾ ਕੇ ਚੋਨੇ ਆਪਾਂ, ਚਲੋ ਠੀਕ ਆ ਬਾਈ।
ਹਾਂ, ਭਾਵੇਂ ਹੱਥ ਮਾਰ ਕੇ ਵਿਖਾ ਦੇ ਬਾਈ।
ਬਾਕੀ ਥਣਾਂ ਦੇ ਸਾਈਜ਼ ਆਪਾਂ ਨੇੜੇ ਤੋਂ ਚੈੱਕ ਕਰਾ ਦਿੰਦੇ। ਇੱਧਰਲੇ ਪਾਸੇ ਵਾਲੇ ਥਣ 'ਚ, ਠੀਕ ਆ ਜੀ, ਆਹ ਤੁਸੀਂ ਥਣ ਦੇਖ ਸਕਦੇ ਹੋ ਇੱਧਰਲੇ ਪਾਸੇ ਵਾਲੇ ਜੋ ਧਾਰਾਂ ਘੱਟ ਨੇ ਜੀ, ਤੈਲੀ ਮੰਨ ਕੇ ਆਇਓ।
ਹਾਂਜੀ ਹਾਂਜੀ ਹਾਂਜੀ, ਹੱਥ ਲਾ ਦਿੰਦੇ।
ਮਿਲਕ ਵੇਨ ਪੂਰੀ ਸਟਰੋਂਗ ਹੁੰਦੀ ਹੈ ਜੀ। ਸੋਲਾਂ ਤੋਂ ਸਤਾਰਾਂ ਕਿਲੋ ਤਿਆਰ ਆ। ਇਹਦੀ ਡਿਮਾਂਡ ਵੀਰੇ?
ਇਹਦੀ ਬਿਆਲੀ ਹਜ਼ਾਰ ਰੁਪਈਆ ਜੀ।
ਹੋ ਜੂ ਮਾਨਤਾਨ ਜੀ?
ਥੋੜਾ ਬਹੁਤਾ ਕਰਦੇ ਆ ਜੀ।
ਠੀਕ ਹੈ ਜੀ, ਬਿਆਲੀ ਹਜ਼ਾਰ ਰੁਪਇਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ। ਬਾਕੀ ਲੈਸ ਉਹਦੇ 'ਚ ਹੋ ਜਾਊਗਾ ਜੀ। ਕੋਈ ਵੀ ਨਾ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ।
ਉਹਦੀ ਵੱਛੀ ਉਹ ਪਰਲੀ ਹੈ।
ਉਹ ਬੱਚੀ ਦੇ ਪਹਿਲੇ ਸੂਏ ਦੀ?
ਹਾਂ, ਉਹ ਨਾਲ ਆਈ ਸੀ ਬਾਈ ਵੱਛੀ ਇਹਦੇ।
ਠੀਕ ਹੈ ਜੀ। ਜਿਹੜੀ ਸਾਈਡ ਤੇ ਬੱਚੀ ਖੜੀ ਹੈ, ਨੋਟ ਫੋਰ ਹੈ ਤਾਂ ਸੇਲ ਆ ਜੀ। ਕੋਈ ਵੀਰ ਬੱਚੀ ਨੂੰ ਫੋਨ ਨਾ ਲਾਵੇ। ਇਹ ਬਾਈ ਕਹਿੰਦਾ ਨਾਲ ਆਈ ਸੀ ਜਦੋਂ ਆਪਾਂ ਤੋਕੜ ਲਿਆਂਦੀ ਸੀਗੀ ਪਹਿਲੇ ਸੂਏ, ਇੱਕ ਯਾਰ ਬੱਚਾ ਇਹਦੇ ਮਗਰ ਵੱਛਾ ਜੀ। ਜਿਹਨੂੰ ਕੋਈ ਵੀ ਐਨੀਮਲ ਪਸੰਦ ਆਉਂਦਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਬਾਈ ਦਾ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।